ਕੈਨਰਾ ਬੈਂਕ ਦਾ ਇੱਕ ਸੌ ਵੀਹਵਾਂ ਸਥਾਪਨਾ ਦਿਵਸ ਬੂਟੇ ਲਗਾ ਕੇ ਮਨਾਇਆ। ਅੱਜ ਔੜ ਦੀ ਕੈਨਰਾ ਬੈਂਕ ਦੀ ਬ੍ਰਾਂਚ ਵੱਲੋਂ ਬੈਂਕ ਦੇ ਇੱਕ ਸੌ ਵੀਹਵੇਂ ਸਥਾਪਨਾ ਦਿਵਸ ਮੌਕੇ ਬੂਟੇ ਲਗਾਏ ਗਏ। ਇਸ ਮੌਕੇ ਬੁਲਾਰਿਆਂ ਨੇ ਕਿਹਾ ਕਿ ਧਰਤੀ ਤੇ ਵੱਧ ਰਹੇ ਤਾਪਮਾਨ ਨੂੰ ਰੋਕਣ ਲਈ ਬੂਟੇ ਲਗਾਉਣੇ ਬਹੁਤ ਹੀ ਜ਼ਰੂਰੀ ਹਨ। ਉਨ੍ਹਾਂ ਕਿਹਾ ਕਿ ਹਰ ਮਨੁੱਖ ਇੱਕ ਬੂਟਾ ਜ਼ਰੂਰ ਲਗਾਵੇ। ਇਸ ਮੌਕੇ ਕੈਨਰਾ ਬੈਂਕ ਦੇ ਮੈਨੇਜਰ ਸ਼੍ਰੀ ਜਸਪ੍ਰੀਤ ਸਿੰਘ, ਕ੍ਰੈਡਿਟ ਅਫਸਰ ਤਰਨਦੀਪ ਸਿੰਘ, ਅਜੇ ਵਰਮਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਔੜ ਦੇ ਪ੍ਰਿੰਸੀਪਲ ਸ਼੍ਰੀ ਰਾਜਨ ਭਾਰਦਵਾਜ, lecturer Paramjit Kumar, master Dharam Singh, master Pradeep Kumar, lecturer Kulwinder Kaur, Sudesh Kumari, Harpreet Kaur, Sandeep Kaur ਅਤੇ ਹੋਰ ਪਤਵੰਤੇ ਸੱਜਣ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਰਿਪੋਰਟ।
ਅੱਜ ਅਸੀਂ ਅ, ਕੈਨਰਾ ਬੈਂਕ ਦੇ ਇੱਕ ਸੌ ਵੀਹਵੇਂ ਸਥਾਪਨਾ ਦਿਵਸ ਤੇ ਪਲਾਂਟੇਸ਼ਨ ਡਰਾਈਵ ਚਲਾਈ ਹੈਗੀ ਆ ਤੇ ਉਹਦੇ ਤਹਿਤ ਅਸੀਂ ਵੱਖ-ਵੱਖ ਤਰ੍ਹਾਂ ਦੇ ਇੱਥੇ ਸਕੂਲ ਦੇ ਵਿੱਚ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਔੜ ਦੇ ਵਿੱਚ ਬੂਟੇ ਲਗਾਏ ਨੇ, ਜਿਨ੍ਹਾਂ ਵਿੱਚ ਕੁਝ ਅੰਬ ਦੇ ਬੂਟੇ ਹੋ ਗਏ, ਅਪ- ਅ, ਨਿੰਮ ਨਿੰਮ ਹੋ ਗਈ, ਜਾਮਣ ਹੋ ਗਈ, ਅਮਰੂਦ ਹੋ ਗਿਆ, ਲਗਾਏ ਨੇ। ਤੇ ਅੱਜ ਦੀ ਡੇਟ ਦੇ ਵਿੱਚ ਜੋ ਇਹਨਾਂ ਦਾ ਰੁੱਖਾਂ ਦਾ ਪ੍ਰਚਾਰ ਹੈ, ਵੱਧ ਚੜ੍ਹ ਕੇ ਹੋਣਾ ਚਾਹੀਦਾ, ਕਿਉਂਕਿ ਹ- ਸਾਨੂੰ ਜਿਹੜੇ ਰੁੱਖ ਨੇ ਇਹੀ ਹਵਾ ਦਿੰਦੇ ਨੇ, ਪ੍ਰਦੂਸ਼ਣ ਘੱਟ ਕਰਦੇ ਨੇ। ਤੇ ਜ਼ਰੂਰੀ ਹੈ ਕਿ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅ, ਘੱਟੋ ਘੱਟ ਜ਼ਿੰਦਗੀ 'ਚ ਨਹੀਂ, ਘੱਟੋ ਘੱਟ ਸਾਲ ਦੇ ਵਿੱਚ ਇੱਕ ਬੂਟਾ ਤਾਂ ਜ਼ਰੂਰ ਲਾਉਣਾ ਚਾਹੀਦਾ, ਤਾਂ ਕਿ ਜਿਹੜਾ ਸਾਡਾ ਅ, ਵਾਤਾਵਰਨ ਹੈ ਪ੍ਰਦੂਸ਼ਿਤ ਨਾ ਹੋਵੇ ਤੇ ਸਾਫ਼ ਸੁਥਰਾ ਰਹੇ।
ਜਿਹੜੇ ਤੁਸੀਂ ਬੂਟੇ ਲਗਾਏ ਗਏ ਆ, ਇਹਦੇ ਬਾਰੇ ਦੱਸੋ।
ਸਰ, ਇਹ ਅ, ਕੈਨਰਾ ਬੈਂਕ ਔੜ ਵੱਲੋਂ ਇੱਕ ਪਲਾਂਟੇਸ਼ਨ ਡਰਾਈਵ ਲਗਾਈ ਗਈ ਹੈ ਇੱਕ ਸੌ ਵੀਹਵੇਂ ਸਥਾਪਨਾ ਦਿਵਸ ਦੇ ਉਪਲਕਸ਼ ਦੇ ਵਿੱਚ, ਤੇ ਅਸੀਂ ਅ, ਕੈਨਰਾ ਬੈਂਕ ਵੱਲੋਂ ਔੜ ਸਕੂਲ ਦੇ ਵਿੱਚ, ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਔੜ ਦੇ ਵਿੱਚ ਪ੍ਰਿੰਸੀਪਲ ਸਾਹਿਬ ਦੀ ਕੋਆਪਰੇਸ਼ਨ ਦੇ ਨਾਲ ਅਸੀਂ ਅੱਜ ਬੂਟੇ ਲਗਾਏ ਹੈਗੇ, ਠੀਕ ਹੈ। ਤੇ ਵਾਤਾਵਰਣ ਦੇ ਪ੍ਰਤੀ ਵੀ ਕੈਨਰਾ ਬੈਂਕ ਕਾਫੀ ਜਾਗਰੂਕ ਕਰ ਰਿਹਾ ਹੈ ਆਪਣੇ ਕਸਟਮਰਸ ਨੂੰ, ਆਪਣੇ ਨੀਅਰ ਐਂਡ ਡੀਅਰ ਵਨਸ ਨੂੰ, ਤੇ ਅਸੀਂ ਇਹਨਾਂ ਦੀ ਸਹਾਇਤਾ ਦੇ ਨਾਲ ਅੱਜ ਅਸੀਂ ਪਲਾਂਟੇਸ਼ਨ ਡਰਾਈਵ ਸਕੂਲ ਦੇ ਵਿੱਚ ਕੀਤੀ ਹੈਗੀ ਹੈ ਤੇ ਅਸੀਂ ਬੂਟੇ ਲਗਾਏ ਹੈ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਦੇਣਾ ਚਾਹਾਂਗੇ ਅਸੀਂ, ਔਰ ਅਸੀਂ ਸਾਰਿਆਂ ਨੂੰ ਜਾਗਰੂਕ ਕਰਨਾ ਚਾਹਾਂਗੇ ਕਿ ਅਸੀਂ ਸਾਰੇ ਜਾਣੇ ਪ੍ਰਣ ਲਈਏ ਕਿ ਅਸੀਂ ਆਪਣੇ ਵਾਤਾਵਰਣ ਦੇ ਨਾਲ ਕੋਈ ਕਿਸੇ ਵੀ ਤਰ੍ਹਾਂ ਦਾ ਖਿਲਵਾੜ ਨਾ ਕਰੀਏ, ਅਸੀਂ ਉਹਦੇ ਪ੍ਰਤੀ ਜਾਗਰੂਕ ਰਹੀਏ ਔਰ ਹਰ ਸਾਲ ਆਪਣੇ ਕਿਸੇ ਵੀ ਬਰਥਡੇ ਹੋ ਗਿਆ ਜਾਂ ਕੋਈ ਐਨੀਵਰਸਰੀ ਹੋ ਗਈ ਤੇ ਅਸੀਂ ਪ੍ਰਣ ਲਈਏ ਕਿ ਅਸੀਂ ਹਰ ਵਾਰ ਆਪਣਾ ਇੱਕ ਇੱਕ ਬੂਟਾ ਜ਼ਰੂਰ ਯੋਗਦਾਨ ਦੇਵਾਂਗੇ, ਲਾਵਾਂਗੇ, ਤਾਂ ਕਿ ਵਾਤਾਵਰਣ ਬਚਿਆ ਰਹੇ।
ਮੈਂ ਅੱਜ ਪੌਦਾ ਰੋਪਣ ਦਿਵਸ ਦੇ ਉੱਪਰ ਕੈਨਰਾ ਬੈਂਕ ਦਾ ਧੰਨਵਾਦ ਕਰਨਾ ਚਾਹਾਂਗਾ ਆਪਣੇ ਸਕੂਲ ਦੇ ਹਾਰਨਬਿਲ ਇਕੋ ਕਲੱਬ ਦੇ ਵੱਲੋਂ ਕਿ ਇਹਨਾਂ ਨੇ ਸਾਡੇ ਸਕੂਲ ਨੂੰ ਜਿਹੜਾ ਹੈਗਾ ਪਲਾਂਟੇਸ਼ਨ ਲਈ ਚੁਣਿਆ ਹੈਗਾ, ਤੇ ਇਹਨਾਂ ਨੂੰ ਅਸ਼ੋਰ ਕਰਦਾ ਹੈਗਾ ਕਿ ਜਿਹੜੇ ਆ ਸੈਪਲਿੰਗਸ ਆਪਾਂ ਲਗਾਏ ਹੈਗੇ ਆ, ਬੱਚਿਆਂ ਦੀ ਦੇਖ ਰੇਖ ਦੇ ਵਿੱਚ ਆਪਾਂ ਇਹਨਾਂ ਨੂੰ ਜਿਹੜਾ ਹੈਗਾ ਨਰਚਰ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਫੁੱਲ ਪਲਾਂਟ ਦੇ ਵਿੱਚ ਜਿਹੜਾ ਹੈਗਾ ਡਿਵੈਲਪ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਪਲਾਂਟੇਸ਼ਨ ਦੀ ਘਾਟ ਹੈਗੀ ਆ, ਉਸ ਚੀਜ਼ ਨੂੰ ਜਿਹੜਾ ਹੈਗਾ ਮੱਦੇਨਜ਼ਰ ਰੱਖਦੇ ਹੋਏ ਵੱਧ ਤੋਂ ਵੱਧ ਜਿਹੜੇ ਆ ਪਲਾਂਟਸ ਜਿਹੜੇ ਆ ਉਹ ਲਗਾਏ ਜਾਣ। ਸਕੂਲ ਦੇ ਵਿੱਚ ਵੀ ਜਿਹੜਾ ਹੈਗਾ ਅ, ਇੱਕ ਪੇੜ ਮੇਰੀ ਮਾਂ ਦੇ ਨਾਮ ਤੇ ਇੱਕ ਮੁਹਿੰਮ ਚਲਾ ਰਹੇ ਹਾਂ ਅਸੀਂ, ਜਿਹਦੇ ਵਿੱਚ ਸਾਰੇ ਬੱਚੇ ਤੇ ਸਾਰਾ ਸਟਾਫ ਜਿਹੜਾ ਹੈਗਾ ਉਹਦੇ ਵਿੱਚ ਅ, ਭਾਗ ਲੈ ਰਿਹਾ ਹੈਗਾ। ਤੇ ਸਾਨੂੰ ਸਾਰਿਆਂ ਨੂੰ ਰਲ ਕੇ ਮੇਰਾ ਇਹੀ ਸੰਦੇਸ਼ ਹੈਗਾ ਕਿ ਆਪਾਂ ਸਾਰੇ ਰਲ ਕੇ ਜਿਹੜਾ ਹੈਗਾ ਵੱਧ ਤੋਂ ਵੱਧ ਸੈਪਲਿੰਗਸ ਲਗਾਈਏ ਤੇ ਉਹਨਾਂ ਦੀ ਜਿਹੜਾ ਹੈਗਾ ਸੇਵਾ ਕਰੀਏ ਤੇ ਉਹਨਾਂ ਨੂੰ ਇੱਕ ਵੱਡੇ ਪਲਾਂਟ ਦੇ ਵਿੱਚ ਜਿਹੜਾ ਹੈਗਾ ਅ, ਹੋਣ ਦੇ ਵਿੱਚ ਜਿਹੜਾ ਹੈਗਾ ਅਸੀਂ ਸਹਿਯੋਗ ਕਰੀਏ। Thank you very much.
Sir, ਜਿਹੜਾ ਤੁਸੀਂ ਇਹ ਬੱਚੇ ਇਸ ਵੇਲੇ ਸਕੂਲ ਦੇ ਵਿੱਚ ਤੁਸੀਂ ਐਜ਼ ਪ੍ਰਿੰਸੀਪਲ ਹੋ, ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਨੇ ਵਾਤਾਵਰਨ ਦੇ?
ਬੱਚੇ ਜਿਹੜੇ ਸਾਡੇ ਅ, ਪਿਛਲੇ ਦੋ ਤਿੰਨ ਦਿਨ ਤੋਂ ਜਿਹੜਾ ਹੈਗਾ ਅ, ਇੱਕ ਪੌਦਾ ਮੇਰੀ ਮਾਂ ਦੇ ਨਾਮ ਦੀ ਮੁਹਿੰਮ ਦੇ ਨਾਲ ਜੁੜੇ ਹੋਏ ਹੈਗੇ ਆ। ਬੱਚਿਆਂ ਨੇ ਆਪਣੇ ਘਰਾਂ ਦੇ ਵਿੱਚ ਜਿੱਥੇ ਵੀ ਸਪੇਸ ਮਿਲਦੀ ਹੈਗੀ ਆ, ਉਹਦੇ ਵਿੱਚ ਉਹਨਾਂ ਨੇ ਕਾਫੀ ਪਲਾਂਟੇਸ਼ਨ ਕੀਤੀ ਹੈਗੀ ਆ। ਇਸ ਤੋਂ ਪਹਿਲਾਂ ਸਮਰ ਵਕੇਸ਼ਨ ਵੀ ਕੱਟ ਕੇ ਆਏ ਹੈਗੇ ਆ, ਉਹਦੇ ਵਿੱਚ ਵੀ ਅਸੀਂ ਜਿਹੜੇ ਆ ਮੈਡੀਸਨਲ ਪਲਾਂਟਸ ਦਾ ਬੱਚਿਆਂ ਨੂੰ ਸੰਦੇਸ਼ ਦਿੱਤਾ ਸੀਗਾ ਤੇ ਸਾਡੇ ਇਕੋ ਕਲੱਬ ਦੇ ਇੰਚਾਰਜ ਨੇ ਵੀ ਜਿਹੜਾ ਹੈਗਾ ਉਹਦੀ ਮੋਨੀਟਰਿੰਗ ਕੀਤੀ ਆ। ਬੱਚਿਆਂ ਨੇ ਸਾਨੂੰ ਪਿਕਸ ਵੀ ਭੇਜੀਆਂ ਹੈਗੀਆਂ ਤੇ ਬੱਚੇ ਜਿਹੜੇ ਆ ਸਾਡੇ ਕਾਫੀ ਐਂਥੂਸੀਆਸਟਿਕ ਹੈਗੇ ਇਸ ਕੰਮ ਦੇ ਵਿੱਚ, ਤੇ ਜਿਹਦੇ ਵਿੱਚ ਸਰਬੱਤ ਦੇ ਭਲੇ ਦੀ ਜਿਹੜੀ ਹੈਗੀ ਆ ਝਲਕ ਆਉਂਦੀ ਹੈ।